ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੌਰ ਬਲੌਗ ਤੇ ਤੁਹਾਡਾ ਸਵਾਗਤ ਹੈ। ਸ਼ਾਮ ਦੇ ਵੱਜ ਚੁੱਕੇ ਨੇ 5:45 ਤੇ ਅੱਜ ਆਪਾਂ ਤੁਹਾਡੇ ਨਾਲ ਰੈਸਪੀ ਸਾਂਝੀ ਕਰਾਂਗੇ ਉਬਲੇ ਹੋਏ ਆਲੂਆਂ ਦੀ ਤਰੀ। ਤੇ ਪਹਿਲਾਂ ਆਪਾਂ ਆਲੂਆਂ ਨੂੰ ਉਬਾਲਾਂਗੇ। ਮੈਂ ਇੱਥੇ 7 ਆਲੂ ਲੈ ਲਏ ਤੇ ਇਹਨਾਂ ਨੂੰ ਆਪਾਂ ਉਬਲਣੇ ਧਰਾਂਗੇ ਤੇ ਇਹਦੀ ਆਪਾਂ ਤੁਹਾਨੂੰ ਰੈਸਪੀ ਦੱਸਾਂਗੇ ਕਿ ਅਸੀਂ ਕਿਸ ਢੰਗ ਨਾਲ ਬਣਾਉਂਦੇ ਆ। ਤੇ ਬਣੇ ਰਹੋ ਇਦਾਂ ਹੀ ਬਲੌਗ ਨਾਲ, ਮੈਂ ਤੁਹਾਨੂੰ ਰੈਸਪੀ ਬਾਰੇ ਦੱਸੂੰਗੀ। ਤੇ ਆਪਾਂ ਤੁਹਾਨੂੰ ਬਾਹਰ ਦਾ ਵਿਊ ਵੀ ਦਿਖਾਉਂਦੇ ਆ। ਤੇ ਆਹ ਬਾਹਰ ਦਾ ਵਿਊ ਆ। 5:45 ਹੋ ਗਏ, 6 ਵਜੇ ਬਾਬਾ ਜੀ ਕੀਰਤਨ ਕਰਨ ਲੱਗਦੇ ਆ ਗੁਰਦੁਆਰਾ ਸਾਹਿਬ ਤੇ 6:30 ਵਜੇ ਰਹਿਰਾਸ ਸ਼ੁਰੂ ਹੋ ਜਾਂਦਾ ਹੈ, ਰਹਿਰਾਸ ਸਾਹਿਬ। ਤੇ ਆਪਾਂ ਤੁਹਾਨੂੰ ਇੱਧਰ ਬੇਰੀ ਵੀ ਦਿਖਾਉਂਦੇ ਆ। ਇਸ ਟਾਈਮ ਬੇਰੀ ਦੇ ਸਾਰੇ ਬੇਰ ਝੜ ਗਏ ਤੇ ਆਪਾਂ ਇਹਨੂੰ ਹੁਣ ਕੱਟਾਂਗੇ ਤਾਂ ਕਿ ਜੋ ਨਵੇਂ ਸਿਰੇ ਤੋਂ ਉੱਗੇ। ਉਹ ਵਿੱਚ ਵਿੱਚ ਦੀ ਉੱਗ ਵੀ ਰਹੀ ਆ, ਨਵੇਂ ਪੱਤੇ ਕੱਢ ਰਹੀ ਆ। ਤੇ ਆ ਜਿੱਦਾਂ ਹੁਣ ਥੱਲੇ ਟੁੱਟੀਆਂ ਹੋਈਆਂ ਨੇ ਕਈ ਟਾਹਣੀਆਂ, ਜਵਾਕਾਂ ਨੇ ਝੂਟ ਝੂਟ ਕੇ ਤੋੜਤੀਆਂ ਸਾਰੀਆਂ, ਖਿੱਚ ਖਿੱਚ ਕੇ ਬੇਰ ਤੋੜਦੇ ਹੋਏ। ਤੇ ਚਾਚੇ ਹੁਣੀ ਗਏ ਆ ਧਾਰਾਂ ਕੱਢਣ ਮੱਝਾਂ ਦੀਆਂ ਤੇ ਉਹ ਧਾਰਾਂ ਕੱਢ ਕੇ ਆਉਣਗੇ, ਜਦ ਤੱਕ ਆਪਾਂ ਸਬਜ਼ੀ ਬਣਾਉਂਦੇ ਆ। ਤੇ ਆਹ ਹੈਗਾ ਬਾਹਰ ਦਾ ਵਿਊ, ਸੂਰਜ ਛਿਪ ਰਿਹਾ ਆ, ਵਿੱਚ ਹੀ ਬੱਦਲਵਾਈ ਜਿਹੀ ਹੋਈ ਪਈ ਆ। ਸਵੇਰੇ ਸੀਗੇ ਬੱਦਲ, ਵਿੱਚ ਵਿੱਚ ਦੀ ਦੋ ਦੋ ਕਣੀਆਂ ਪਈ ਜਾਂਦੀਆਂ ਸੀ, ਫਿਰ 11 ਕੁ ਵਜੇ ਧੁੱਪ ਨਿਕਲ ਆਈ ਸੀ ਵਧੀਆ। ਚਲੋ ਜੀ, ਆਪਾਂ ਬਣਾਈਏ ਸਬਜ਼ੀ। ਤਰੀ ਵਾਲੇ ਆਲੂ ਉਬਲੇ ਹੋਏ। ਮੰਮੀ ਕਹਿੰਦੀ ਉਬਲੇ ਹੋਏ ਆਲੂ ਬਣਾਉਣੇ ਆ, ਉਹਨਾਂ ਦੀ ਸਬਜ਼ੀ ਬਹੁਤ ਸਵਾਦ ਬਣਦੀ ਹੈ ਤੇ ਆਪਾਂ ਤੁਹਾਡੇ ਨਾਲ ਉਹਦੀ ਰੈਸਪੀ ਸ਼ੇਅਰ ਕਰਦੇ ਆ। ਆਲੂ ਆਪਾਂ ਪਾ ਲਏ ਆ। ਇਹਦੇ 'ਚ ਮੈਂ ਸੀਟੀ ਨਹੀਂ ਲਵਾਉਣੀ ਕੁੱਕਰ ਦੀ, ਆਪਾਂ ਇਦਾਂ ਹੀ ਖੁੱਲੇ ਰਿੰਨਾਂਗੇ। 15-20 ਮਿੰਟ 'ਚ ਰਿੱਝ ਕੇ ਤਿਆਰ ਹੋ ਜਾਂਦੇ ਆ ਇਹ। ਤੇ ਇੱਧਰ ਮੈਂ ਬਾਲ ਲਿਆ ਗੈਸ ਤੇ ਇਹਦੇ ਤੇ ਧਰਾਂਗੇ ਆਪਾਂ ਆਲੂ ਉਬਲਣ। ਤੇ ਉੱਦਾਂ ਮੈਂ ਢੱਕਣ ਲਾਉਂਗੀ ਪਰ ਸੀਟੀ ਨਹੀਂ ਲਵਾਉਂਗੀ ਇਹਨੂੰ। ਤੇ ਜਦ ਤੱਕ ਉਬਲਦੀ ਆ ਤੇ ਬਾਕੀ ਤੁਹਾਨੂੰ ਮੈਂ ਦੱਸਦੀ ਆ ਇਹਦੇ ਵਿੱਚ ਕਿਹੜਾ ਸਮਾਨ ਕਿੰਨਾ ਪਾਉਣਾ ਆ। ਹਾਂਜੀ, ਇੱਥੇ ਮੈਂ ਲੈ ਲਏ ਦੋ ਵੱਡੇ ਪਿਆਜ਼ ਤੇ ਦੋ ਛੋਟੀਆਂ ਗੱਠੀਆਂ ਲਸਣ ਦੀਆਂ, 8-9 ਹਰੀਆਂ ਮਿਰਚ ਲੈ ਲਈਆਂ ਤੇ ਦੋ ਛੋਟੇ ਟਮਾਟਰ ਤੇ ਥੋੜਾ ਜਿਹਾ ਆਪਾਂ ਅਦਰਕ। ਅਦਰਕ, ਹਰੀ ਮਿਰਚ ਤੇ ਟਮਾਟਰ ਨੂੰ ਮੈਂ ਗ੍ਰਾਈਂਡ ਕਰ ਲੂੰਗੀ ਤੇ ਲਸਣ ਤੇ ਪਿਆਜ਼ ਨੂੰ ਇਦਾਂ ਹੀ ਬਰੀਕ ਬਰੀਕ ਕੱਟ ਲੂੰਗੀ ਮੈਂ। ਤੇ ਤੁਸੀਂ ਆਪਣੇ ਅਕੋਰਡਿੰਗ ਵੀ ਬਣਾ ਸਕਦੇ ਹੋ, ਜਿੰਨਾ ਤੁਸੀਂ ਟਮਾਟਰ ਦੋ ਦੀ ਜਗ੍ਹਾ ਤਿੰਨ ਵੀ ਪਾ ਸਕਦੇ ਹੋ। ਤੇ ਮੋਸਟਲੀ ਤੁਸੀਂ ਮੈਨੂੰ ਦੇਖਿਆ ਹੋਣਾ ਕਿਉਂਕਿ ਮੈਂ ਲਾਲ ਮਿਰਚ ਸਬਜ਼ੀ 'ਚ ਬਹੁਤ ਘੱਟ ਯੂਜ਼ ਕਰਦੀ ਹਾਂ, ਮੈਂ ਸਭ ਤੋਂ ਜ਼ਿਆਦਾ ਹਰੀ ਮਿਰਚ ਹੀ ਯੂਜ਼ ਕਰਦੀ ਹਾਂ। ਤੇ ਤੁਸੀਂ ਆਪਣੇ ਅਕੋਰਡਿੰਗ ਵੀ ਪਾ ਸਕਦੇ ਹੋ ਤੇ ਮੈਂ ਆਪਣੇ ਅਕੋਰਡਿੰਗ ਸਾਰਾ ਸਮਾਨ ਪਾਇਆ ਇਹਦਾ। ਤੇ ਤੁਸੀਂ ਜੇ ਵੱਧ ਲਾਈਕ ਕਰਦੇ ਹੋ ਤਾਂ ਵੱਧ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਾਂਗੇ, ਪਿਆਜ਼ ਨੂੰ ਤੇ ਲਸਣ ਨੂੰ, ਤੇ ਬਾਕੀ ਆਪਾਂ ਹਰੀ ਮਿਰਚ, ਟਮਾਟਰ ਤੇ ਅਦਰਕ ਆਪਾਂ ਗ੍ਰਾਈਂਡ ਕਰ ਲੈਣਾ ਹੈ। ਤੜਕਾ ਆਪਾਂ ਕੱਟ ਲਿਆ, ਇਹਦੇ 'ਚ ਮੈਂ ਅਦਰਕ, ਹਰੀ ਮਿਰਚ ਤੇ ਟਮਾਟਰ ਨੂੰ ਗ੍ਰਾਈਂਡ ਕਰ ਲੂੰਗੀ। ਤੇ ਆਪਾਂ ਚੌਪ ਚੌਪ ਅਨੀਅਨ ਤੇ ਗਾਰਲਿਕ ਕੱਟ ਕਰ ਲਿਆ। ਇੱਧਰ ਆਪਾਂ ਧਰ ਲਿਆ ਪੈਨ, ਪੈਨ ਦੇ ਵਿੱਚ ਪਾਵਾਂਗੇ ਆਪਾਂ ਸਰੋਂ ਦਾ ਤੇਲ।
ਤੇ ਸਰ੍ਹੋਂ ਦਾ ਤੇਲ ਜਦ ਤੱਕ ਗਰਮ ਹੁੰਦਾ, ਆਪਾਂ ਆਲੂ ਛਿੱਲ ਲਾਂਗੇ। ਸਰ੍ਹੋਂ ਦਾ ਤੇਲ ਗਰਮ ਹੋ ਗਿਆ, ਹੁਣ ਆਪਾਂ ਇਹਦੇ 'ਚ ਪਾਵਾਂਗੇ ਲਸਣ, ਪਿਆਜ਼, ਅਦਰਕ, ਸੌਰੀ, ਪਿਆਜ਼ ਤੇ ਲਸਣ। ਚੰਗੀ ਤਰ੍ਹਾਂ ਭੁੰਨਾਂਗੇ ਇਹਨੂੰ ਆਪਾਂ। ਲਾਈਟ ਜਿਹਾ ਬਰਾਊਨ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ, ਹਰੀ ਮਿਰਚ ਤੇ ਜਿੰਜਰ ਦਾ ਪੇਸਟ। ਨਾਲ ਹੀ ਇਹਦੇ ਵਿੱਚ ਆਪਾਂ ਜੀਰਾ ਐਡ ਕਰ ਦਾਂਗੇ 1 ਚਮਚ। ਪਿਆਜ਼ ਦੇ ਭੁੰਨਦੇ ਭੁੱਜਦੇ ਜੀਰਾ ਵੀ ਭੁੰਨਿਆ ਜਾਊਗਾ। ਪਿਆਜ਼ ਆਪਣਾ, ਅਦਰਕ ਤੇ ਪਿਆਜ਼ ਲਾਈਟ ਬਰਾਊਨ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪੀਸਿਆ ਹੋਇਆ ਟਮਾਟਰ, ਹਰੀ ਮਿਰਚ ਤੇ ਅਦਰਕ ਪਾਵਾਂਗੇ ਤੇ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਆਲੂਆਂ ਨੂੰ ਮੈਂ ਮੈਸ਼ ਕਰ ਲਿਆ ਤੇ ਮਿਕਸ ਕਰੇ ਤੋਂ ਬਾਅਦ ਕੁਛ ਇੱਦਾਂ ਦਾ ਹੋ ਜਾਊਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨੂਣ, ਮਿਰਚ, ਹਲਦੀ। ਮਿਰਚ ਤਾਂ ਆਪਾਂ ਆਲਰੇਡੀ ਹਰੀ ਪਾਈ ਆ, ਲਾਲ ਮਿਰਚ ਪਾਉਣੀ ਨਹੀਂ। 1 ਚਮਚ ਪਾਵਾਂਗੇ ਆਪਾਂ ਨੂਣ ਦਾ ਤੇ ਇੱਕੋ ਹੀ ਚਮਚ ਆਪਾਂ ਪਾਵਾਂਗੇ ਹਲਦੀ ਦਾ। ਥੋੜ੍ਹੀ ਜਿਹੀ 1 ਚਮਚ ਆਪਾਂ ਪਾਵਾਂਗੇ ਕਸਤੂਰੀ ਮੇਥੀ। ਥੋੜ੍ਹਾ ਜਿਹਾ ਇਹਦੇ 'ਚ ਪਾਵਾਂਗੇ ਆਪਾਂ ਮੈਗੀ ਮਸਾਲਾ। ਇਹਦੇ ਨਾਲ ਸਬਜ਼ੀ ਬਣ ਕੇ ਬਹੁਤ ਵਧੀਆ ਤਿਆਰ ਹੁੰਦੀ ਹੈ, ਸਮੈਲ ਬਹੁਤ ਸੋਹਣੀ ਆਉਂਦੀ ਹੈ ਤੇ ਟੇਸਟ ਵੀ ਬਹੁਤ ਵਧੀਆ ਆਉਂਦਾ। ਤੇ ਹੁਣ ਇਹਨੂੰ ਆਪਾਂ ਮਿਕਸ ਕਰ ਲਾਂਗੇ, ਚੰਗੀ ਤਰ੍ਹਾਂ ਮਿਕਸ ਕਰਨਾ ਹੈ ਤਾਂ ਕਿ ਜੋ ਟਮਾਟਰ ਦਾ ਪਾਣੀ ਆ ਸੁੱਕ ਜਾਵੇ ਤੇ ਜਦੋਂ ਉੱਪਰ ਤੇਲ ਆ ਗਿਆ, ਫਿਰ ਆਪਾਂ ਇਹਦੇ ਵਿੱਚ ਆਲੂ ਮਿਕਸ ਕਰਾਂਗੇ, ਫਿਰ ਆਪਾਂ ਇਹਨੂੰ ਤਰੀ ਲਾਵਾਂਗੇ। ਟਮਾਟਰ ਦਾ ਪਾਣੀ ਸੁੱਕ ਗਿਆ ਤੇ ਮਸਾਲੇ ਨੇ ਤੇਲ ਛੱਡਣਾ ਸ਼ੁਰੂ ਕਰਤਾ। It means ਤੁਹਾਡਾ ਮਸਾਲਾ ਰੈਡੀ ਹੋ ਗਿਆ ਤੇ ਚੰਗੀ ਤਰ੍ਹਾਂ ਡਰਾਈ ਹੋ ਗਿਆ ਆ। ਤੇ ਹੁਣ ਆਪਾਂ ਇਹਦੇ ਵਿੱਚ ਆਲੂ ਮਿਕਸ ਕਰਾਂਗੇ ਮੈਸ਼ ਕੀਤੇ ਹੋਏ ਤੇ ਇਹਨੂੰ ਮਿਕਸ ਕਰਾਂਗੇ। ਆਲੂ ਆਪਾਂ ਮਿਕਸ ਕਰਤੇ ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਪਾਣੀ ਤੁਸੀਂ ਹਿਸਾਬ ਨਾਲ ਹੀ ਪਾਉਣਾ ਹੈ, ਜਿੰਨੇ ਕੁ ਆਪਣੇ ਆਲੂ ਡੁੱਬ ਜਾਣ ਤੇ ਲੂਣ ਮਿਰਚ ਚੰਗੀ ਤਰ੍ਹਾਂ ਰਚ ਜਾਵੇ, ਉਸ ਹਿਸਾਬ ਨਾਲ ਪਾਣੀ ਪਾਉਣਾ। ਤੇ ਨਾ ਬਾਹਲੀ ਪਤਲੀ ਤਰੀ ਰੱਖਣੀ ਆ, ਨਾ ਜ਼ਿਆਦਾ ਗਾੜ੍ਹੀ ਰੱਖਣੀ ਆ, ਮਤਲਬ ਇੱਦਾਂ ਦੀ ਤਰੀ ਹੋਵੇ ਤੁਹਾਡੀ। ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। 10 ਮਿੰਟ ਵਿੱਚ ਸਬਜ਼ੀ ਰੈਡੀ ਹੋ ਜੂਗੀ ਆਪਣੀ। ਫਿਰ ਤੁਹਾਨੂੰ ਦਿਖਾਵਾਂਗੇ ਇਹਦੀ ਫਾਈਨਲ ਲੁੱਕ ਸਬਜ਼ੀ ਦੀ। ਹੁਣ ਆਪਾਂ ਇੱਥੇ ਸਬਜ਼ੀ ਨੂੰ ਢੱਕ ਦਾਂਗੇ, 5-7 ਮਿੰਟ ਵਿੱਚ ਦੀ ਹਿਲਾਉਂਦੇ ਰਹਾਂਗੇ, ਫਿਰ ਦਿਖਾਵਾਂਗੇ ਤੁਹਾਨੂੰ ਇਹਦੀ ਫਾਈਨਲ ਲੁੱਕ। ਸਬਜ਼ੀ ਬਣ ਕੇ ਆਪਣੀ ਤਿਆਰ ਆ। ਬਸ ਇੰਨੀ ਕੁ ਤੁਸੀਂ ਗ੍ਰੇਵੀ ਰੱਖਣੀ ਆ। ਫਾਈਨਲ ਲੁੱਕ ਸਾਡੀ ਸਬਜ਼ੀ ਦੀ ਇਹ ਹੈ। ਤੇ ਵਿੱਚ ਮੈਂ ਥੋੜ੍ਹਾ ਥੋੜ੍ਹਾ ਹਰਾ ਧਨੀਆ ਕੱਟ ਕੇ ਪਾਤਾ ਸੀ। ਤੇ ਸਬਜ਼ੀ ਬਣ ਕੇ ਆਪਣੀ ਤਿਆਰ ਆ। ਤੇ ਆਪਾਂ ਹੁਣ ਗਰਮ ਗਰਮ ਰੋਟੀਆਂ ਲਾ ਕੇ ਸਰਵ ਕਰਾਂਗੇ। ਤੇ ਫਾਈਨਲ ਲੁੱਕ ਸਬਜ਼ੀ ਦੀ ਇਹ ਆ। ਤੇ ਇੱਥੇ ਹੀ ਆਪਾਂ ਵਲੌਗ ਦਾ ਕਰਦੇ ਐਂਡ ਤੇ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਜੇ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਪਲੀਜ਼ ਉਹਨੂੰ ਲਾਈਕ, ਸ਼ੇਅਰ ਐਂਡ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you ਸਾਰਿਆਂ ਦਾ।